ABP Sanjha, ਤੁਹਾਨੂੰ ਰੱਖੇ ਅੱਗੇ।
ਸਾਡੇ ਨਾਲ ਅੱਜ ਪੰਜਾਬੀ ਸਿਨੇਮਾ ਦੇ ਉਹ ਮਸ਼ਹੂਰ ਕਲਾਕਾਰ ਮੌਜੂਦ ਨੇ ਜਿਨ੍ਹਾਂ ਦੇ ਡਾਇਲੌਗਸ ਵਿੱਚ, ਆਵਾਜ਼ 'ਚ ਅੱਜ ਵੀ ਓਨਾ ਹੀ ਦਮ ਹੈ ਜਿੰਨਾ ਉਹ ਪਹਿਲੀ ਵਾਰੀ ਸਕਰੀਨ ਤੇ ਆਏ ਸੀ ਓਨਾ ਸੀ।
ਜੇ ਨਾ ਦੱਸ ਦਿੱਤਾ ਤਾਂ ਧਰਤੀ ਵਿੱਚ ਗੱਡਿਆ ਜਾਏਗਾ ਬੁੱਢੜਿਆ।
Gugu Gill ਸਾਡੇ ਨਾਲ ਨੇ ਤੇ ਹੁਣੇ ਕਰਨ ਜਾ ਰਹੇ ਨੇ ਗਨ ਐਂਡ ਗੋਲ, ਰਾਈਟ ਜੀ?
ਜੀ,
ਤੇ ਗਨ ਤਾਂ ਚਲੋ ਠੀਕ ਹੈ, ਪਹਿਲੇ ਵੀ ਫਿਲਮਾਂ 'ਚ ਤੁਸੀਂ ਬਹੁਤ ਚੱਕੀ ਹੈ, ਬਹੁਤ ਬੰਦੂਕਾਂ ਵੇਖੀਆਂ ਨੇ, ਇਹ ਗੋਲ ਹੁਣ ਕਿੱਥੋਂ ਆ ਗਿਆ? ਇਹ ਕਨਸੈਪਟ ਕੀ ਹੈ?
ਇਹ ਫੁੱਟਬਾਲ ਤੇ ਬਣੀ ਹੈ ਜੀ ਫਿਲਮ। ਮੇਰੇ ਖਿਆਲ ਦੇ ਵਿੱਚ ਸਪੋਰਟਸ ਤੇ ਬਹੁਤ ਫਿਲਮਾਂ ਬਣੀਆਂ ਹੋਣਗੀਆਂ, ਫੁੱਟਬਾਲ ਤੇ ਕਿਸੇ ਨੇ ਨਹੀਂ ਬਣਾਈ ਸੀ ਇਸ ਤੋਂ ਪਹਿਲਾਂ। ਫੁੱਟਬਾਲ ਨੂੰ ਲੈ ਕੇ ਕਹਾਣੀ ਹੈ ਔਰ ਗੋਲ ਫੁੱਟਬਾਲ ਵਾਲਾ ਹੋ ਗਿਆ, ਗਨ ਉਹ ਰੋਜ਼ ਵਾਲੀ ਹੋ ਗਈ।
ਪਰ ਇਹ ਠੀਕ ਹੈ, ਸਪੋਰਟਸ ਬੇਸਡ ਫਿਲਮ ਹੈ, ਇਹ ਗਨ ਕਿੱਥੋਂ ਆ ਗਈ ਸਪੋਰਟਸ ਵਿੱਚ? ਮਤਲਬ ਇਹ ਪੰਜਾਬੀ ਕਿੱਥੋਂ ਨਾ ਕਿੱਥੋਂ ਗਨ ਜ਼ਰੂਰ ਇਹਨਾਂ ਨੇ ਲੈ ਕੇ ਆਣੀ ਹੁੰਦੀ ਹੈ, ਇਦਾਂ ਦੀ ਕੋਈ ਗੱਲ ਹੈ?
ਇਹ ਪੰਜਾਬੀਆਂ ਦੇ ਸੁਭਾਅ 'ਚ ਸ਼ਾਮਲ ਹੈ ਜੀ ਖੜਕਾ ਦੜਕਾ। ਇਸੇ ਕਰਕੇ ਸਾਡੀਆਂ ਫਿਲਮਾਂ ਲੋਕ ਦੇਖਦੇ ਆ, ਪਸੰਦ ਕਰਦੇ ਆ ਐਕਸ਼ਨ ਫਿਲਮਾਂ। ਇਸ ਫਿਲਮ ਦੇ ਵਿੱਚ ਫੁੱਟਬਾਲ ਦਾ ਪਲੇਅਰ ਹੈ ਜੋ ਮੇਰਾ ਛੋਟਾ ਭਰਾ, ਜੋ ਲੜਕਾ ਸੁਮੀਤ ਸਰਾਓ ਕਰਕੇ ਪਹਿਲੀ ਦਫਾ ਕੰਮ ਕਰ ਰਿਹਾ ਔਰ ਉਹ ਬਹੁਤ ਅੱਛਾ ਪਲੇਅਰ ਹੁੰਦਾ, ਲੇਕਿਨ ਉਹ ਕੁਝ ਫਿਲਮ ਚੱਲਣ ਤੋਂ ਬਾਅਦ ਗਲਤ ਸੁਸਾਇਟੀ ਦੇ ਵਿੱਚ ਵਿਲਨ ਲੋਕਾਂ ਦੇ ਨਾਲ ਰਲ ਕੇ ਤੇ ਹੱਥ 'ਚ ਗਨ ਆ ਜਾਂਦੀ ਉਹਦੇ। ਉਹ ਕਿਸ ਤਰ੍ਹਾਂ ਫਿਰ ਫਿਲਮ ਦੇ ਵਿੱਚ ਉਹ ਗਨ ਦਾ ਇਸਤੇਮਾਲ ਕਰਦਾ ਹੈ, ਉਹ ਲੋਕ ਕਿਸ ਤਰ੍ਹਾਂ ਉਹਨੂੰ ਆਪਣੇ ਚੁੰਗਲ ਦੇ ਵਿੱਚ ਰੱਖਦੇ ਹੈ, ਵਾਪਸ ਫੇਰ ਆਉਂਦਾ ਉਹ ਤੇ ਆ ਕੇ ਫੁੱਟਬਾਲ ਦੇ ਵਿੱਚ ਗੋਲ ਕਰਦਾ, ਇਸ ਚੀਜ਼ ਨੂੰ ਲੈ ਕੇ ਫਿਲਮ ਹੈ।
ਤੇ ਤੁਹਾਡਾ ਕੀ ਕਿਰਦਾਰ ਹੈ ਫਿਲਮ 'ਚ? ਤੁਸੀਂ ਵੀ ਫੁੱਟਬਾਲ ਖੇਲ ਰਹੇ ਹੋ?
ਨਹੀਂ ਜੀ ਨਹੀਂ, ਮੈਂ ਇੱਕ ਇਲਾਕੇ ਦਾ ਨਾਮੀ ਇੱਕ ਮੰਨਿਆ ਪਰਮੰਨਿਆ ਬੰਦਾ ਹੁੰਨਾ ਔਰ ਮੇਰਾ ਛੋਟਾ ਭਰਾ ਇਹ ਹੈ ਔਰ ਸਾਡੇ ਫੈਮਿਲੀ ਦੇ ਸੀਨਸ ਇਕੱਠਿਆਂ ਦੇ ਹੈ ਔਰ ਫਿਲਮ 'ਚ ਵੇਖੋ ਮੇਰੇ ਨਾਲ ਢੁੱਕਦੀ ਗੱਲਬਾਤ ਹੈ ਜਿਹੜੀ ਉਹ ਮੈਨੂੰ ਦਿੱਤੀ ਗਈ ਹੈ।
ਅੱਛਾ ਠੀਕ ਹੈ। ਗੁੱਗੂ ਜੀ, ਅੱਜ ਦਾ ਜਿਹੜਾ ਸਿਨੇਮਾ ਹੈ, ਹੈ ਨਾ, ਤੇ ਜਿਸ ਵੇਲੇ ਤੁਸੀਂ ਸ਼ੁਰੂਆਤ ਕੀਤੀ ਸੀ, ਮੈਂ ਇਹ ਨਹੀਂ ਕਹਾਂਗੀ ਤੁਹਾਡਾ ਦੌਰ ਚਲਾ ਗਿਆ, ਤੁਹਾਡਾ ਹੀ ਦੌਰ ਹੈ, ਪਰ ਜਿਸ ਵੇਲੇ ਤੁਸੀਂ ਸ਼ੁਰੂਆਤ ਕੀਤੀ ਸੀ ਉਸ ਸਮੇਂ ਦੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਅੱਜ ਦੇ ਸਿਨੇਮਾ 'ਚ ਤੁਸੀਂ ਬਹੁਤ ਮਿਸ ਕਰਦੇ ਹੋ, ਤੁਹਾਨੂੰ ਲੱਗਦੀ ਹੈ ਹੋਣੀ ਚਾਹੀਦੀ ਹੈ?
ਜੀ ਜੀ, ਸਾਰੀਆਂ ਚੀਜ਼ਾਂ ਅੱਛੀਆਂ ਹੀ ਹੋ ਰਹੀਆਂ, ਬਹੁਤ ਟੈਕਨੀਕ ਅੱਛੀ ਆ ਗਈ ਹੈ, ਸਿੱਖੇ ਹੋਏ ਲੋਕ ਆ ਰਹੇ ਹੈ। ਜਦ ਅਸੀਂ ਸ਼ੁਰੂ ਕੀਤਾ ਸੀ ਤਾਂ ਅਸੀਂ ਸਾਰੇ ਅਣਜਾਣ ਹੁੰਦੇ ਸੀ, ਕੁਝ ਗਿਣਵਿਆਂ ਨੂੰ ਛੱਡ ਕੇ। ਔਰ ਜਿਹੜੀ ਚੀਜ਼ ਹੈ ਕਿ ਥੋੜ੍ਹੀ ਜਿਹੀ ਪਿਛਲੇ ਸਾਲਾਂ ਦੇ ਵਿੱਚ ਜੋ ਪੇਂਡੂ ਕਹਾਣੀਆਂ ਮਿਸਿੰਗ ਸੀ, ਉਹ ਮੈਂ ਸਮਝਦਾ ਕਿ ਲੋਕ ਸਾਡੇ ਤੋਂ ਪੁੱਛਦੇ ਰਹਿੰਦੇ ਆ। ਬਾਹਰ ਰਹਿਣ ਵਾਲੇ ਸਾਡੇ ਭਰਾ ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ, ਉਹ ਹਮੇਸ਼ਾ ਗੱਲ ਕਰਦੇ ਆ ਕਿ ਅਸੀਂ ਪਿੰਡਾਂ ਦੀਆਂ ਗਲੀਆਂ ਵੇਖਣੀਆਂ ਚਾਹੁੰਦੇ ਹਾਂ, ਅਸੀਂ ਪਿੰਡਾਂ ਦੀਆਂ ਗੱਲਾਂ ਬਾਤਾਂ ਜੋ ਪੁਰਾਣੀਆਂ ਫਿਲਮਾਂ ਦੇ ਵਿੱਚ ਹੁੰਦੀਆਂ ਸੀ ਉਹ ਮਿਸ ਕਰਦੇ ਹਾਂ। ਮੇਰੇ ਖਿਆਲ ਦੇ ਵਿੱਚ ਉਹ ਉਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ। ਜਦ ਵੀ ਉਹ ਚੀਜ਼ ਦਿਖਾਈ ਗਈ ਹੈ, ਲੋਕਾਂ ਨੇ ਬਹੁਤ ਪਸੰਦ ਕੀਤੀ ਹੈ।
ਜੱਟ ਬॉयਜ਼ ਜੋ ਮੈਂ ਪਿਛਲੀ ਫਿਲਮ ਕੀਤੀ ਸੀ ਹੁੰਦਲ ਸਾਹਿਬ ਦੇ ਨਾਲ, ਉਸ ਦੇ ਵਿੱਚ ਪੇਂਡੂ ਪੋਰਸ਼ਨ ਜੋ ਸੀ ਉਹ ਸਾਡੇ 'ਤੇ ਸੀ ਔਰ ਬਹੁਤ ਪਸੰਦ ਕੀਤਾ ਗਿਆ ਸੀ। ਉਸੇ ਤਰ੍ਹਾਂ ਦੇ ਗਾਣੇ, ਮੈਂ ਸਮਝਦਾ ਕਿ ਉਹ ਦੁਬਾਰਾ ਦੌਰ ਆ ਚੁੱਕਿਆ ਜੇ, ਕਿਉਂਕਿ ਮੈਂ ਜਿਹੜੀਆਂ ਹੁਣ ਨਵੀਆਂ ਫਿਲਮਾਂ ਕੀਤੀਆਂ ਉਹ ਸਾਰੀਆਂ ਉਸੇ ਅੰਦਾਜ਼ ਨਾਲ ਹੀ ਆ ਰਹੀਆਂ। ਇੱਕ ਫਿਲਮ ਮੈਂ ਹੁਣੇ ਕੀਤੀ ਹੈ, ਉਸ ਦਾ ਨਾਂ ਹੈ ਸ਼ਰੀਕ। ਇੱਕ ਜੱਟ ਤੇ ਜ਼ਮੀਨ ਪਾਰਟ 2 ਅਸੀਂ ਕਰ ਰਹੇ ਹਾਂ। ਉਹ ਸਾਰੀਆਂ ਐਕਸ਼ਨ ਫਿਲਮਾਂ ਔਰ ਪੇਂਡੂ ਮਾਹੌਲ ਦੀਆਂ ਕਹਾਣੀਆਂ।
ਆਪਾਂ ਜਿਹੜੇ ਨਵੇਂ ਏਜ ਐਕਟਰਸ ਨੇ ਉਹਨਾਂ ਬਾਰੇ ਆਪਾਂ ਗੱਲ ਕਰੀਏ ਤੇ ਤੁਹਾਡੇ ਫੇਵਰੇਟ ਤੁਹਾਨੂੰ ਕੀ ਲੱਗਦਾ ਨੇ ਅੱਜ ਦਾ ਸੁਪਰ ਹੀਰੋ ਜਾਂ ਹੀਰੋ ਫੇਵਰੇਟ ਤੁਹਾਡਾ ਕੌਣ ਹੈ ਪੰਜਾਬ 'ਚ? ਦਿਲਜੀਤ ਦੋਸਾਂਝ ਹੈ, ਗਿੱਪੀ ਗਰੇਵਾਲ ਹੈ ਜਾਂ ਹਰੀਸ਼ ਵਰਮਾ ਹੈ, ਅਮਰਿੰਦਰ ਗਿੱਲ ਹੈ?
ਦੇਖੋ ਜੀ, ਇਹ ਜਿੰਨੇ ਵੀ ਮੁੰਡੇ ਗਵੱਈਏ ਫਿਲਮਾਂ ਦੇ ਵਿੱਚ ਆਏ ਹੈ, ਮੈਥੋਂ ਹਮੇਸ਼ਾ ਲੋਕ ਪੁੱਛਦੇ ਰਹਿੰਦੇ ਆ ਕਿ ਗਾਉਣ ਵਾਲੇ ਬੜੇ ਆ ਰਹੇ ਹੈ। ਉਹਨਾਂ ਨੂੰ ਮੈਂ ਇਹ ਜਵਾਬ ਦੇਣਾ ਚਾਹੁੰਦਾ ਕਿ ਗਾਉਣ ਵਾਲੇ ਕਿਉਂ ਨਾ ਆਉਣ? ਜੇ ਉਹਨਾਂ 'ਚ ਕਾਬਲੀਅਤ ਹੈ ਤਾਂ ਉਹ ਕਾਮਯਾਬ ਹੋ ਜਾਂਦੇ ਆ, ਜੇ ਨਾ ਕਾਬਲੀਅਤ ਹੋਏਗੀ ਤਾਂ ਨਹੀਂ ਹੋਣਗੇ। ਇੱਕ ਫਿਲਮ ਤੋਂ ਬਾਅਦ ਲੋਕਾਂ ਨੇ ਲੈਣਾ ਹੀ ਨਹੀਂ ਉਹਨਾਂ ਨੂੰ। ਉਹਨਾਂ 'ਚ ਤਾਂ ਇੱਕ ਵਾਧਾ ਹੁੰਦਾ ਗਾਇਕੀ ਵਾਲਾ। ਔਰ ਲੇਕਿਨ ਉਹੀ ਮੁੰਡੇ ਕਾਮਯਾਬ ਹੋਏ ਆ ਜਿਨ੍ਹਾਂ ਦੇ ਵਿੱਚ ਟੈਲੈਂਟ ਸੀ, ਜਿਸ ਤਰ੍ਹਾਂ ਗਿੱਪੀ ਦਾ ਕਹਿ ਲਓ, ਅਮਰਿੰਦਰ ਗਿੱਲ ਹੋ ਗਏ ਔਰ ਦਿਲਜੀਤ ਹੈ ਜੀ। ਇਹ ਕਾਫੀ ਬਹੁਤ ਅੱਛੀਆਂ ਫਿਲਮਾਂ ਦਿੱਤੀਆਂ ਔਰ ਸਾਰੇ ਹੀ ਆਪਣੇ ਆਪਣੇ ਤਰੀਕੇ ਨਾਲ ਵਧੀਆ ਕੰਮ ਕਰ ਰਹੇ ਆ। ਇੱਕ ਦਾ ਨਾਂ ਤਾਂ ਲੈਣਾ ਖੈਰ ਉਹ ਥੋੜ੍ਹੀ ਜਿਹੀ ਗਲਤ ਹੋ ਜਾਣੀ ਗੱਲ, ਲੇਕਿਨ ਇਹ ਸਾਰੇ ਬਹੁਤ ਅੱਛੇ ਆਰਟਿਸਟ ਹੈ। ਮੈਂ ਸਮਝਦਾ ਕਿ ਜਿੰਨੇ ਵੀ ਬੰਦੇ ਕਾਮਯਾਬ ਹੋ ਜਾਂਦੇ ਇੰਡਸਟਰੀ ਦੇ ਵਿੱਚ, ਕੋਈ ਵੀ ਨਹੀਂ ਮਾੜਾ ਹੁੰਦਾ। ਡਿਪੈਂਡ ਕਰਦਾ ਕਿ ਉਹਨਾਂ ਨੂੰ ਢੁਕਵਾਂ ਕੰਮ ਕਦੋਂ ਮਿਲਦਾ ਉਹਨਾਂ ਦੀ ਪਰਸਨੈਲਿਟੀ ਨੂੰ, ਔਰ ਜਦ ਉਹਨਾਂ ਨੂੰ ਉਹ ਕੰਮ ਮਿਲ ਜਾਂਦਾ ਜਿਸ ਵਾਸਤੇ ਉਹ ਬਣੇ ਹੁੰਦੇ ਆ ਤਾਂ ਉਹ ਆਪਣਾ ਟੈਲੈਂਟ ਵਿਖਾ ਸਕਦੇ।
ਅੱਛਾ, ਇੱਕ ਬੜੀ ਮੇਲ ਡੋਮੀਨੇਸ਼ਨ ਹੈ ਪੰਜਾਬੀ ਇੰਡਸਟਰੀ 'ਚ। ਮੁੰਡੇ ਤਾਂ ਫਿਰ ਵੀ ਆ ਰਹੇ ਨੇ ਪਰ ਕੁੜੀਆਂ ਨੂੰ ਇੰਨੀ ਸਪੇਸ ਨਹੀਂ ਮਿਲ ਰਹੀ ਹੈ ਨਾ। ਜੇ ਆਪਾਂ ਗਿਣਤੀ 'ਚ ਦੋ ਕੁੜੀਆਂ ਨੇ ਸ਼ਾਇਦ ਸਿਰਫ, ਨੀਰੂ ਬਾਜਵਾ ਹੋ ਗਈ, ਸੁਰਵੀਨ ਚਾਵਲਾ ਹੋ ਗਈ, ਹੋਰ ਕੁੜੀਆਂ ਹੈਗੀਆਂ ਹੀ ਨਹੀਂ ਪੰਜਾਬੀ ਇੰਡਸਟਰੀ 'ਚ। ਉਸ ਬਾਰੇ ਤੁਹਾਡਾ ਕੀ ਕਹਿਣਾ?
ਜੀ, ਅਸੀਂ ਤਾਂ ਬੜਾ ਚਾਹੁੰਦੇ ਹਾਂ ਕਿ ਸੋਹਣੀਆਂ ਸੋਹਣੀਆਂ ਨਵੀਆਂ ਕੁੜੀਆਂ ਵੀ ਆਉਣ, ਕੋਈ ਆਵੇ ਤਾਂ welcome ਆ ਉਹਨਾਂ ਲਈ। ਲੇਕਿਨ ਦੇਖੋ, ਉਹੀ ਗੱਲ ਫੇਰ ਆ ਜਾਂਦੀ ਹੈ ਕਿ ਸਾਡੀਆਂ ਕਹਾਣੀਆਂ ਹੀ ਕੁਛ ਇਸ ਤਰ੍ਹਾਂ ਦੀਆਂ ਹੁੰਦੀਆਂ, ਮੇਲ ਡੋਮੀਨੇਟ ਕਹਾਣੀਆਂ ਹੁੰਦੀਆਂ ਨੇ ਜਿਹਦੇ ਵਿੱਚ ਜ਼ਿਆਦਾ ਕਹਾਣੀ ਮੁੰਡਿਆਂ ਵਾਲੀ ਹੁੰਦੀ ਹੈ, ਔਰ ਜਿਹੜੀਆਂ ਕੋਈ ਪੰਜ ਚਾਰ ਲੜਕੀਆਂ ਉਹ ਉਹਨਾਂ ਦੇ ਵਿੱਚ ਕੋਈ ਨਾ ਕੋਈ ਇੱਕ, ਕਿਉਂਕਿ ਜ਼ਿਆਦਾ ਸਾਡੀਆਂ ਪੰਜਾਬੀ ਫਿਲਮਾਂ ਜੇ ਗੱਲ ਕਰੀਏ ਤਾਂ ਲੜਕੀ ਇੱਕ ਸ਼ੋਅ ਪੀਸ ਹੁੰਦੀ ਹੈ। ਗਾਣੇ, ਹਾਂਜੀ, ਉਹੀ ਨਾ, ਇੱਕ ਵੀ ਸੋਹਣੀ ਲੱਗੇ ਫਿਲਮ ਦੇ ਵਿੱਚ ਔਰ ਅੱਛੀ ਡਾਂਸਰ ਹੋਵੇ, ਗਾਣਿਆਂ ਦੇ ਵਿੱਚ ਚੰਗੀ ਲੱਗੇ, ਅੱਛਾ ਡਾਂਸ ਵਾਂਸ ਆਉਂਦਾ ਹੋਵੇ ਬਸ। ਲੇਕਿਨ ਆਉਣਾ ਚਾਹੀਦਾ ਜੀ, ਮੈਂ ਵੀ ਤੁਹਾਡੇ ਨਾਲ ਮੁਤਫਿਕ ਹਾਂ ਇਸ ਗੱਲ ਦੇ ਨਾਲ।
ਠੀਕ ਹੈ, ਤੇ ਤੁਹਾਡੀ ਹੋਰ ਵੀ ਫਿਲਮ ਆ ਰਹੀ, ਤੁਸੀਂ ਅੱਜਕੱਲ੍ਹ ਸ਼ੂਟਿੰਗ ਵੀ ਕਰ ਰਹੇ ਹੋ, ਵਾਂਟਡ ਸਿੰਘਸ।
ਜੀ।
ਹਾਂਜੀ, ਉਹਦੇ ਬਾਰੇ ਕੁਝ ਦੱਸੋ।
ਉਹ ਜਿਸ ਤਰ੍ਹਾਂ ਇੱਕ ਸਾਡੇ ਇਹ ਪਹਿਲਾਂ ਤੋਂ ਵੀ ਦੇਖੀਏ ਤਾਂ ਜਿਸ ਤਰ੍ਹਾਂ ਜੇ ਕੋਈ ਇੱਕ ਚੰਗੀ ਕਾਮਯਾਬ ਹੋ ਜਾਵੇ ਕੋਈ ਫਿਲਮ, ਤਾਂ ਉਸੇ ਅੰਦਾਜ਼ ਨਾਲ ਨਵੀਆਂ ਫਿਲਮਾਂ ਹੋਰ ਵੀ ਆ ਜਾਂਦੀਆਂ। ਇੱਕ ਫਿਲਮ ਪਿੱਛੇ ਜਿਹੇ ਦਿਲਜੀਤ ਦੋਸਾਂਝ ਹੋਰਾਂ ਦੀ ਚੰਗੀ ਕਾਮਯਾਬ ਰਹੀ ਸੀਗੀ, 84, 1984, ਹਾਂਜੀ। ਤਾਂ ਉਸ ਤੋਂ ਬਾਅਦ ਕੁਝ ਫਿਲਮਾਂ ਉਸੇ ਤਰ੍ਹਾਂ ਦੀਆਂ ਬਣੀਆਂ, ਕੁਝ ਨਹੀਂ ਕਾਮਯਾਬ ਹੋਈਆਂ ਔਰ ਕੁਝ ਬਣ ਰਹੀਆਂ, ਜਿਨ੍ਹਾਂ ਦੇ ਵਿੱਚੋਂ ਉਹ ਵਾਂਟਡ ਸਿੰਘ ਹੈਗੀ ਹੈ ਔਰ ਮੈਂ ਸਮਝਦਾ ਕਿ ਕਾਫੀ ਚੰਗੀ ਫਿਲਮ ਹੈ ਔਰ ਮੈਂ
ਉਹ ਵੀ 84 ਦੇ ਦੌਰ ਦੀ ਕਹਾਣੀ ਹੈ।
ਉਸ ਦੌਰ ਦੀ ਹੈ। ਉਸ ਦੇ ਵਿੱਚ ਕੁਝ ਗਿਣਵੇਂ ਜਿਹੜੇ ਨਾਮੀ ਉਸ ਦੌਰ ਦੇ ਖਾੜਕੂ ਸੀ, ਉਹਨਾਂ ਦੇ ਵਿੱਚੋਂ ਇੱਕ ਮੈਂ ਕਿਰਦਾਰ ਕੀਤਾ, ਜਿਹੜਾ ਉਹਨਾਂ ਦਾ ਸਾਰਿਆਂ ਦਾ ਬੌਸ ਹੁੰਦਾ ਤੇ ਸਾਰੇ ਰਲ ਮਿਲ ਕੇ, ਜੇ ਸੁੱਖਾ ਜਿੰਦਾ ਸੀ, ਜਿਨ੍ਹਾਂ ਨੇ ਕਾਫੀ ਵੱਡੇ ਵੱਡੇ ਕੰਮ ਕੀਤੇ ਸੀ।
ਤੇ ਇਹ ਸੀਗੀ ਸਾਡੇ ਨਾਲ Gugu Gill, ਜਿਹੜੇ ਬਿਲਕੁਲ ਰੈਡੀ ਨੇ 2015 ਵਿੱਚ ਬੈਕ ਇਨ ਐਕਸ਼ਨ ਆਉਣ ਲਈ ਤੇ ਅੱਜ ਅਨਾਉਂਸ ਕਰਨ ਪਹੁੰਚੇ ਸੀ film Gun and Goal. Tahira Bhasin, ABP Sanjha, Chandigarh.
ABP Sanjha, ਤੁਹਾਨੂੰ ਰੱਖੇ ਅੱਗੇ।